ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ? ਵੀਰੋ, ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਕਿ ਮੁਸਲਮਾਨ ਭੈਣ ਤੇ ਭਰਾ ਦੇ ਵਿੱਚ ਵਿਆਹ ਹੋ ਜਾਂਦਾ ਵਾ। ਵੀਰੋ, ਕਥਾ ਦਾ ਟਾਈਟਲ ਪੜ੍ਹ ਕੇ ਮੈਨੂੰ ਵੀ ਬੜਾ ਅਜੀਬ ਵੀ ਲੱਗਾ ਤੇ ਬਹੁਤ ਬੁਰਾ ਵੀ ਲੱਗਾ ਕਿ ਇਹ ਗਲਤ ਇਨਫੋਰਮੇਸ਼ਨ ਹੈ। ਬਹਰਹਾਲ, ਟਾਈਟਲ ਵੀ ਗਲਤ ਹੋ ਸਕਦਾ ਵਾ। ਪਹਿਲੇ ਚੱਲ ਕੇ ਅਸੀਂ ਕਥਾ ਸੁਣਨੇ ਆ ਕਿ ਇਹ Gaini Sant Singh Maskeen ਹੁਣ ਰਿਸ਼ਤਿਆਂ ਦੇ ਬਾਰੇ ਕੀ ਕਹਿ ਰਹੇ ਆ। ਬਾਅਦ ਦੇ ਵਿੱਚ ਮੈਂ ਵੀ ਇਸ ਦੇ ਉੱਪਰ ਆਪਣੀ ਰਾਏ ਦੇਵਾਂਗਾ। ਤੇ ਸੋ ਚੱਲ ਕੇ ਵੀਰੋ ਕਥਾ ਸੁਣਨੇ ਤੇ ਇਸ ਦੇ ਬਾਰੇ ਚ ਆਉਂਦੇ ਹਾਂ।
ਭਾਈ ਸਾਹਿਬ ਕਹਿੰਦੇ ਨੇ ਜੋ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ ਤੇ ਜੋ ਸਿੱਖ ਤੇ ਸਿੱਖ ਦਾ ਰਿਸ਼ਤਾ ਹੈ, ਭਾਈ ਸਾਹਿਬ ਕਹਿੰਦੇ ਨੇ ਮੈਂ ਦਾਦਕਿਆਂ ਦੇ, ਨਾਨਕਿਆਂ ਦੇ, ਸਹੁਰਿਆਂ ਦੇ ਸਾਰੇ ਰਿਸ਼ਤੇ ਸਦਕੇ ਕਰਦਾ, ਕੁਰਬਾਨ ਕਰਦਾ। ਇਹ ਕੀ ਹੁੰਦਾ? ਕੁਝ ਵੀ ਨਹੀਂ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ। ਦੋ ਰਿਸ਼ਤੇ ਖੂਨ ਦੇ ਰਿਸ਼ਤੇ ਨਹੀਂ ਨੇ, ਵਿਚਾਰ ਦੇ ਰਿਸ਼ਤੇ ਨੇ। ਸਿੱਖ ਤੇ ਗੁਰੂ, ਸਿੱਖੀ ਸਿੱਖਿਆ ਗੁਰੂ ਵਿਚਾਰ। ਜੋ ਗੁਰੂ ਦੇ ਵਿਚਾਰ ਨੇ ਉਹ ਮੇਰੇ ਵਿਚਾਰ ਹੋ ਜਾਣ, ਜੋ ਗੁਰੂ ਦੀ ਸੋਚਣੀ ਉਹ ਮੇਰੀ ਸੋਚਣੀ ਹੋ ਜਾਏ, ਜੋ ਗੁਰੂ ਦਾ ਸੁਭਾਅ ਮੇਰਾ ਸੁਭਾਅ ਹੋ ਜਾਏ, ਤੇ ਸਿੱਖ ਗੁਰੂ ਇੱਕ ਹੋ ਜਾਂਦਾ। ਗੁਰੂ ਨੂੰ ਮਾਣ ਨਾਲ ਕਹਿਣਾ ਪੈਂਦਾ ਹੈ ਇਹ ਮੇਰਾ ਆਪਣਾ ਹੀ ਰੂਪ ਹੈ। ਧਾਰਮਿਕ ਜਗਤ ਵਿੱਚ ਸਿੱਖ ਤੇ ਗੁਰੂ ਦਾ ਰਿਸ਼ਤਾ ਇਹ ਸੁਭਾਅ ਦਾ ਰਿਸ਼ਤਾ ਹੈ, ਵਿਚਾਰਾਂ ਦੀ ਸਾਂਝ ਦਾ ਰਿਸ਼ਤਾ ਹੈ। ਦੂਸਰਾ ਰਿਸ਼ਤਾ ਜਿਸ ਤੋਂ ਨਾਨਕੇ, ਦਾਦਕੇ, ਸਹੁਰੇ ਸਾਰੇ ਜਨਮ ਲੈਂਦੇ ਨੇ, ਪਤੀ ਪਤਨੀ ਦੇ ਰਿਸ਼ਤੇ ਨੂੰ ਖੂਨ ਦਾ ਰਿਸ਼ਤਾ ਨਹੀਂ ਮੰਨਿਆ। ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ, ਤੇ ਆਨੰਦ ਕਾਰਜ ਹੋ ਰਿਹਾ, ਭਾਵੇਂ ਕਹਿੰਦੇ ਨੇ ਅੱਜ ਤੋਂ ਇਹ ਖੂਨ ਦੇ ਰਿਸ਼ਤੇ 'ਚ ਵਿਵਸਥਾ ਹੋਣ ਲੱਗੇ ਨੇ। ਹੁਣ ਕਿੱਥੇ ਇੱਕ ਹੈ, ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ। ਬਲਕਿ ਇੱਕ ਖੂਨ ਦੇ ਵਿੱਚ ਪਤੀ ਪਤਨੀ ਦੇ ਰਿਸ਼ਤੇ ਬਣਾਉਣ ਦੀ ਭਾਰਤ ਨੇ ਮਨਾਹੀ ਕੀਤੀ ਹੋਈ ਹੈ, ਰਿਸ਼ੀ ਮੁਨੀਆਂ ਨੇ ਮਨਾਹੀ ਕੀਤੀ ਹੋਈ ਹੈ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਹੀਂ, ਭਾਰਤ ਦੇ ਜਿਤਨੇ ਅਪੰਗ ਬੱਚੇ ਨੇ ਨਾ, ਦਿਮਾਗੀ ਤੌਰ ਤੇ ਜਾਂ ਅੱਖਾਂ ਠੀਕ ਨਹੀਂ, ਟੇਢੇ ਮੇਢੇ ਨੇ ਜਾਂ ਲੱਤਾਂ ਸੁੰਨ ਨੇ, ਇਹਨਾਂ ਦੇ ਸੁਭਾਵਿਕ ਹੁਣ ਗੱਲ ਆ ਗਈ ਹੈ, 70% ਬੱਚੇ ਮੁਸਲਮਾਨਾਂ ਦੇ ਨੇ, ਬਾਕੀ ਕ੍ਰਿਸਚਨ, ਹਿੰਦੂ ਤੇ ਥੋੜੇ ਜਿਹੇ ਸਿੰਘਾਂ ਦੇ ਨੇ। ਇਸ ਦੀ ਖੋਜ ਹੋਈ, ਐਸਾ ਕਿਉਂ, ਐਸਾ ਕਿਉਂ? ਘਰ ਘਰ ਜਾ ਕੇ ਪੜਤਾਲ ਹੋਈ ਖਾਣ ਪਾਣ ਦੀ ਵੀ, ਕੀ ਖਾਂਦੇ ਹੋ, ਕੀ ਪੀਂਦੇ ਹੋ। ਮੈਨੂੰ ਤੇ ਪਤਾ ਨਹੀਂ ਸੀ, ਮੈਂ ਬੰਬੇ ਉਹਨਾਂ ਦਿਨਾਂ 'ਚ ਕਥਾ ਕਰ ਰਿਹਾ ਸੀ, ਇਹ ਟੋਲਾ ਡਾਕਟਰਾਂ ਦਾ ਘਰ ਘਰ ਪਹੁੰਚ ਰਿਹਾ ਸੀ। ਤੇ ਦਾਸ ਨਾਲ ਦੋ ਤਿੰਨ ਜਥੇ ਸਨ, ਚਾਰ ਪੰਜ ਕਮਰਿਆਂ 'ਚ ਅਸੀਂ ਠਹਿਰੇ ਗੁਰਦੁਆਰੇ ਦੀ ਧਰਮਸ਼ਾਲਾ ਭਾਈ ਜੋਗਾ ਸਿੰਘ ਦਰਬਾਰ ਦੀ। ਤੇ ਮੈਨੂੰ ਆ ਕੇ ਕਹਿਣ ਲੱਗੇ, ਗਿਆਨੀ ਜੀ ਤੁਹਾਡੇ ਨਾਲ ਜਿਤਨੇ ਸਾਥੀ ਨੇ ਅਸੀਂ ਇਹਨਾਂ ਦਾ ਖਾਣ ਪਾਣ ਲਿਖਣਾ ਹੈ। ਮੈਂ ਕਿਹਾ ਪਹਿਲੇ ਮੈਨੂੰ ਕਾਰਨ ਦੱਸੋ, ਇਹ ਅਚਾਨਕ ਐਸਾ ਕਿਉਂ? ਕਹਿਣ ਲੱਗੇ ਇਸ ਕਰਕੇ ਖੋਜ ਰਹੇ ਹਾਂ।
ਪਤਾ ਹੈ ਸਾਲ ਬਾਅਦ ਖੋਜਣ ਤੋਂ ਬਾਅਦ ਰਿਜ਼ਲਟ ਕੀ ਨਿਕਲਿਆ, ਉਹਨਾਂ ਨੇ ਆਪਣਾ ਫੈਸਲਾ ਕੀ ਦਿੱਤਾ? ਕਿਉਂਕਿ ਬਹੁਤ ਸਾਰੇ ਰਿਸ਼ਤੇ ਇੱਕੋ ਹੀ ਖੂਨ ਦੇ 'ਚ ਹੋ ਜਾਂਦੇ ਨੇ ਔਰ ਇਹ ਮੇਲ ਨਹੀਂ ਖਾਂਦੀ, ਕੁਦਰਤ ਦੇ ਮੁਤਾਬਕ ਨਹੀਂ ਹੈ, ਇਸ ਵਾਸਤੇ ਬੱਚੇ ਅਪੰਗ ਹੁੰਦੇ ਨੇ। ਫਿਰ ਮੈਂ ਕੁਝ ਸਿੱਖ ਘਰਾਣੇ ਦੇਖੇ ਜਿੱਥੇ ਇੱਕ ਖੂਨ ਦੇ ਚ ਰਿਸ਼ਤੇ ਹੋਏ ਨੇ, ਠੀਕ ਨਹੀਂ ਹੈ ਸਿਲਸਿਲਾ, ਇਹ ਵੀ ਮੈਂ ਅਰਜ਼ ਕਰਦਾ। ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ, ਖੂਨ ਇੱਕ ਕਿੱਥੇ? ਪਤੀ ਪਤਨੀ ਦਾ ਸੰਬੰਧ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਖੂਨ ਦਾ ਰਿਸ਼ਤਾ ਨਹੀਂ ਮੰਨਦੀ। ਧੰਨ ਪਿਰ ਇਹ ਨਾ ਆਖੀਆਂ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਏ ਸੋਏ। ਮੂਰਤੀਆਂ ਤੇ ਦੋ ਨੇ, ਜੋਤ ਇੱਕ ਹੈ। ਜੋਤ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਜੋਤ ਹੈ। ਤੋ ਭਾਵ ਵਿਚਾਰ ਇੱਕ ਹੋ ਗਏ, ਸੋਚਣੀ ਇੱਕ ਹੋ ਗਈ, ਯਾਦਾਂ ਇੱਕ ਹੋ ਗਈ। ਸਾਰੀ ਜ਼ਿੰਦਗੀ ਇੱਕੋ ਹੀ ਘਰ ਦੇ ਵਿੱਚ ਪਤੀ ਪਤਨੀ ਰਹੇ ਨੇ, ਵਿਚਾਰ ਇੱਕ ਨਹੀਂ ਨੇ, ਭਾਵੇਂ ਬੱਚੇ ਵੀ ਹੋਏ, ਪਾਲਣਾ ਵੀ ਕੀਤੀ, ਪਰ ਗੁਰੂ ਅਮਰਦਾਸ ਜੀ ਕਹਿੰਦੇ ਨੇ ਅਸੀਂ ਨਹੀਂ ਕਹਿੰਦੇ ਪਤੀ ਪਤਨੀ ਨੇ, ਨਹੀਂ ਕਹਿੰਦੇ। ਧੰਨ ਫਿਰ ਇਹ ਨਾ ਆਖੀਆਂ, ਕਹਿਣ ਦੀ ਲੋੜ ਹੀ ਨਹੀਂ ਇਹਨਾਂ ਨੂੰ। ਕਿਉਂ? ਬੱਚੇ ਵੀ ਹੋਏ ਨੇ, ਪਾਲਣਾ ਵੀ ਕੀਤੀ, ਇਕੱਠੇ ਰਹਿ ਰਹੇ ਨੇ 10-20 ਸਾਲ ਤੋਂ, ਜ਼ਿੰਦਗੀ ਲੰਘਾ ਦਿੱਤੀ ਹੈ, ਫਿਰ ਇਹ ਪਤੀ ਪਤਨੀ ਕਿਉਂ ਨਹੀਂ ਨੇ? ਮਹਾਰਾਜ ਕਹਿੰਦੇ ਧੰਨ ਫਿਰ ਇਹ ਨਾ ਆਖੀਆਂ ਬਹਿਨ ਇਕੱਠੇ, ਭਾਵੇਂ ਇਕੱਠੇ ਰਹਿੰਦੇ ਪਏ ਨੇ, ਇਕੱਠੇ ਰਹਿਣ ਨਾਲ ਕੋਈ ਪਤੀ ਪਤਨੀ ਥੋੜੀ ਹੋ ਗਏ। ਏਕ ਜੋਤ ਦੋਏ ਮੂਰਤੀ ਧੰਨ ਫਿਰ ਕਹੀਏ ਸੋਏ। ਜੋਤ ਇੱਕ ਹੋ ਗਈ ਹੈ, ਵਿਚਾਰਾਂ ਦੀ ਸਾਂਝ ਹੈ, ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਹੁੰਦੇ ਨੇ, ਇੱਕ ਦੂਜੇ ਦੀ ਸੋਚਣੀ ਨਾਲ ਸਹਿਮਤ ਹੁੰਦੇ ਨੇ, ਇੱਕ ਦੂਜੇ ਦੇ ਦਿਲ ਵਿੱਚ ਯਾਦ ਹੈ, ਸੰਬੰਧ ਜੁੜੇ ਨੇ ਇਸ ਤਰ੍ਹਾਂ ਦੇ, ਆਂਤਰਿਕ ਸੰਬੰਧ ਹੈ। ਧਾਰਮਿਕ ਜਗਤ ਵਿੱਚ ਸਿੱਖ ਤੇ ਗੁਰੂ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ। ਸੰਸਾਰਿਕ ਜਗਤ ਵਿੱਚ ਪਤੀ ਪਤਨੀ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ। ਦੋ ਮਨ ਕਿਧਰੇ ਇੱਕ ਹੋ ਸਕਦੇ ਨੇ, ਦੋ ਮਿੱਤਰਾਂ ਦੇ ਮਨ ਇੱਕ ਹੋ ਸਕਦੇ ਨੇ, ਪਿਓ ਪੁੱਤਰ ਦੇ ਕਿਧਰੇ ਮਨ ਇੱਕ ਹੋ ਸਕਦੇ ਨੇ, ਪਤੀ ਪਤਨੀ ਦੇ ਮਨ ਕਿਧਰੇ ਇੱਕ ਹੋ ਸਕਦੇ ਨੇ। ਇਹਨੂੰ ਕਹਿੰਦੇ ਨੇ ਸੁਭਾਅ ਦਾ ਰਿਸ਼ਤਾ। ਫਲਾਣੇ ਨਾਲ ਖੂਨ ਤੇ ਮੇਲ ਨਹੀਂ ਖਾਂਦਾ, ਸੁਭਾਅ ਮੇਲ ਖਾਂਦਾ, ਵਿਚਾਰ ਮੇਲ ਖਾਂਦੇ ਨੇ। ਜਿੱਥੇ ਦੋ ਵਿਚਾਰਾਂ ਦਾ ਆਪਸ ਦੇ ਸੁਮੇਲ ਹੋਵੇ, ਮੇਲ ਖਾਵਨ, ਪਿਆਰ ਦਾ ਜਨਮ ਉੱਥੇ ਹੀ ਆਉਂਦਾ ਹੈ। ਤੇ ਦੂਸਰਾ ਨੁਕਤਾ ਵੀ ਸੁਣ ਲੈਣਾ, ਜਿੱਥੇ ਪਿਆਰ ਹੈ ਐਤਬਾਰ ਉੱਥੇ ਹੀ ਹੋਵੇਗਾ, ਨਹੀਂ ਤੇ ਸ਼ੱਕ ਬਣਿਆ ਰਹੇਗਾ।
ਜਿਸ ਨਾਲ ਪਿਆਰ ਹੈ, ਐਤਬਾਰ ਵੀ ਉਸੇ ਤੇ ਹੀ ਹੋਵੇਗਾ, ਦੂਸਰੇ ਤੇ ਨਹੀਂ। ਜਿੱਥੇ ਐਤਬਾਰ ਹੈ, ਸਦਾਚਾਰ ਵੀ ਉੱਥੇ ਹੀ ਹੋਵੇਗਾ। ਔਰ ਧਾਰਮਿਕ ਗਿਆਨੀ ਕਹਿੰਦੇ ਨੇ ਜਿੱਥੇ ਸਦਾਚਾਰ ਹੈ, ਨਿਰੰਕਾਰ ਦੀਆਂ ਸਾਰੀਆਂ ਬਰਕਤਾਂ ਵੀ ਉੱਥੇ ਹੀ ਆਉਂਦੀਆਂ, ਸਾਰੀਆਂ ਖੁਸ਼ੀਆਂ ਵੀ ਉੱਥੇ ਹੀ ਆਉਂਦੀਆਂ। ਤਨ ਹਰ ਇੱਕ ਦੇ ਅਲੱਗ-ਅਲੱਗ ਨੇ, ਦੋ ਭਰਾਵਾਂ ਦੇ ਤਨ ਵੀ ਅਲੱਗ-ਅਲੱਗ ਨੇ। ਆਤਮਾ ਸਾਰੇ ਜਗਤ ਦੀ ਇੱਕੋ ਹੈ। ਕੀੜੀ ਦੇ ਅੰਦਰ, ਹਾਥੀ ਦੇ ਅੰਦਰ, ਸੂਰਜ ਦੇ ਅੰਦਰ, ਜ਼ਮੀਨ ਦੇ ਅੰਦਰ, ਮਨੁੱਖ ਦੇ ਅੰਦਰ, ਪਸ਼ੂ ਪੰਖੀਆਂ ਦੇ ਅੰਦਰ, ਬਨਸਪਤੀ ਦੇ ਅੰਦਰ ਜੋ ਪਰਮ ਚੇਤਨਾ ਹੈ ਉਹ ਇੱਕੋ ਹੀ ਹੈ। ਹਸਤੀ ਕੀਟੀ ਤ੍ਰਿਲੋ ਆਦੰ ਏਕ ਅਖੰਡਤ ਬਸੇ ਅਨਾਦੰ। ਆਤਮਾ ਸਾਰਿਆਂ ਦੇ ਚ ਇੱਕੋ ਹੈ, ਸਭ ਆਤਮਾ ਦੇ ਚ ਨੇ। ਤਨ ਸਾਰਿਆਂ ਦੇ ਅਲੱਗ-ਅਲੱਗ ਨੇ, ਮਨ ਵੀ ਸਾਰਿਆਂ ਦੇ ਅਲੱਗ-ਅਲੱਗ ਨੇ, ਪਰ ਕਿਧਰੇ ਦੋ ਮਨ ਇੱਕ ਹੋ ਸਕਦੇ, ਇੱਕ ਹੋ ਸਕਦੇ ਨੇ। ਇਸ ਸਤਸੰਗ ਦਾ ਮਤਲਬ ਕੀ ਅਸੀਂ ਗੁਰੂ ਨਾਲ ਸਹਿਮਤ ਹੋ ਜਾਈਏ, ਗੁਰੂ ਦੇ ਵਿਚਾਰ ਨਾਲ ਸਹਿਮਤ ਹੋ ਜਾਈਏ, ਗੁਰੂ ਦੀ ਸੋਚਣੀ ਨਾਲ ਸਹਿਮਤ ਹੋ ਜਾਈਏ। ਜਿੰਨੇ ਚਿਰ ਤੱਕ ਸਹਿਮਤ ਨਹੀਂ, ਉਨੇ ਚਿਰ ਤੱਕ ਸਿੱਖ ਵੀ ਨਹੀਂ। ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖ ਕੌਣ? ਜੋ ਜੀ ਰਿਹਾ ਗੁਰੂ ਦੀ ਵਿਚਾਰ ਮੁਤਾਬਕ। ਸਿੱਖ ਕੌਣ? ਜੋ ਜੀ ਰਿਹਾ ਗੁਰੂ ਦੀ ਸਮਝ ਦੇ ਮੁਤਾਬਕ। ਫਿਰ ਭਾਈ ਗੁਰਦਾਸ ਜੀ ਇਹ ਕਹਿੰਦੇ ਨੇ, ਜਿਹੜਾ ਗੁਰੂ ਨੂੰ ਯਾਦ ਕਰਦਾ ਹੈ ਇੱਕ ਦਫਾ, ਫਿਰ ਗੁਰੂ ਉਸ ਨੂੰ ਕਰੋੜ ਦਫਾ ਯਾਦ ਕਰਦਾ ਹੈ। ਇਸ ਤਰ੍ਹਾਂ ਗਹਿਰਾ ਸੰਬੰਧ ਜੁੜ ਜਾਂਦਾ ਹੈ। ਭਾਈ ਗੁਰਦਾਸ ਕਹਿੰਦੇ ਨੇ ਸਿਰਫ ਤੈਨੂੰ ਇੱਕ ਕਦਮ ਚੱਲਣ ਦੀ ਲੋੜ ਹੈ, ਕਰੋੜਾਂ ਕਦਮ ਗੁਰੂ ਆਪ ਚੱਲੇਗਾ। ਇਹ ਗੱਲ ਦੋਵੇਂ ਪਾਸੇ ਬਣਦੀ ਹੈ। ਭੀੜ ਦੇ ਵਿੱਚ ਬੱਚੇ ਦਾ ਹੱਥ ਛੁੱਟ ਗਿਆ ਮਾਂ ਤੋਂ, ਬਹੁਤ ਵੱਡੇ ਮੇਲ ਵਿੱਚ, ਹੁਣ ਰੋਂਦਾ ਪਿਆ, ਮਾਂ ਮਾਂ ਪੁਕਾਰਦਾ ਪਿਆ, ਪਰ ਮਾਂ ਵੀ ਰੋ ਰਹੀ ਹੈ, ਉਹ ਵੀ ਲੱਭ ਰਹੀ ਹੈ। ਇੱਕ ਤਰਫ ਗੱਲ ਨਹੀਂ ਹੈ, ਦੋਵੇਂ ਤਰਫ ਗੱਲ ਹੈ। ਹੁਣ ਇਹ ਮੇਲਾ ਬੱਚੇ ਨੂੰ ਨਹੀਂ ਚੰਗਾ ਲੱਗਦਾ, ਰੰਗ ਤਮਾਸ਼ੇ ਨਹੀਂ ਚੰਗੇ ਲੱਗਦੇ, ਮਾਂ ਖੋ ਗਈ। ਰੋ ਰਿਹਾ ਮਾਂ ਲਈ, ਲੱਭ ਰਿਹਾ ਮਾਂ ਨੂੰ, ਪਰ ਰੋ ਰਹੀ ਹੈ ਮਾਂ, ਉਹ ਵੀ ਲੱਭ ਰਹੀ ਹੈ। ਭਾਈ ਗੁਰਦਾਸ ਕਹਿੰਦੇ ਜਿਸ ਦਿਨ ਤੂੰ ਤਲਾਸ਼ ਕਰੇਗਾ, ਤੂੰ ਯਾਦ ਕਰੇਗਾ, ਕਰੋੜਾਂ ਗੁਣਾ ਵੱਧ ਪਰਮਾਤਮਾ ਤੈਨੂੰ ਯਾਦ ਕਰੇਗਾ। ਇਹ ਧਾਰਮਿਕ ਸੰਬੰਧ ਗੁਰੂ ਨਾਲ ਸਰੀਰ ਦਾ ਤੇ ਬਣ ਹੀ ਨਹੀਂ ਸਕਦਾ, ਗੁਰੂ ਸਰੀਰ ਹੈ ਵੀ ਨਹੀਂ। ਪਰਮਾਤਮਾ ਇੱਕ ਸ਼ਕਤੀ ਹੈ, ਗੁਰੂ ਇੱਕ ਸ਼ਕਤੀ ਹੈ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਵਿਚਾਰ ਹੈ, ਗੁਰੂ ਸ਼ਬਦ ਹੈ। ਇਹ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ। ਗੁਰੂ ਦਰ ਹੈ, ਪਰਮਾਤਮਾ ਘਰ ਹੈ। ਇਸੇ ਵਾਸਤੇ ਅਸੀਂ ਕਹਿੰਦੇ ਗੁਰੂ ਦੁਆਰਾ, ਦੁਆਰਾ ਦਰਵਾਜ਼ਾ।
ਪਰਮਾਤਮਾ ਘਰ ਹੈ, ਗੁਰੂ ਦਰ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਪ੍ਰਕਰਨ ਅਲੱਗ ਹੋ ਜਾਏਗਾ, ਖੁਲਾਸਾ ਕਿਸੇ ਵਕਤ ਫਿਰ ਕਰਾਂਗੇ। ਪਰ ਇਤਨਾ ਮੈਂ ਅਰਜ਼ ਕਰਾਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ। ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਘਰ ਹੈ, ਸ਼ਬਦ ਦੇ ਰੂਪ ਦੇ ਵਿੱਚ ਗੁਰੂ ਦਰ ਹੈ। ਤੇ ਘਰ ਦੇ ਵਿੱਚ ਜਾਣਾ ਹੈ, ਪਹਿਲੇ ਤੇ ਦਰ ਤੇ ਆਣਾ ਪਏਗਾ। ਪਰਮਾਤਮਾ ਤੱਕ ਪਹੁੰਚਣਾ ਹੈ, ਪਹਿਲੇ ਤੇ ਗੁਰੂ ਕੋਲ ਆਣਾ ਪਏਗਾ। ਦਰ ਤੇ ਪਹਿਲੇ। ਦਰ ਘਰ ਕੀ ਸੋਜੀ ਨਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਭਾਵੇਂ ਮਨੁੱਖ ਆਪਣੇ ਆਪ ਨੂੰ ਧਾਰਮਿਕ ਕਹਿੰਦਾ, ਨਾ ਘਰ ਦਾ ਪਤਾ ਨਾ ਦਰ ਦਾ ਪਤਾ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਇਸ ਤਰ੍ਹਾਂ ਨਾ ਸਮਝ ਲੈਣਾ ਇਹ ਦਰ ਹੈ, ਲੱਕੜ ਸੋਨੇ ਚਾਂਦੀ ਦਾ ਬਣਿਆ ਹੋਇਆ ਦਰਵਾਜ਼ਾ ਨਹੀਂ ਹੈ। ਇਸ ਚੱਕਰ 'ਚ ਨਾ ਪੈਣਾ। ਇਸ ਤਰ੍ਹਾਂ ਤੇ ਇਸੇ ਰੋਜ਼ ਪ੍ਰਵੇਸ਼ ਕਰ ਜਾਂਦੇ ਹਾਂ। ਗੁਰਦੁਆਰੇ ਆਣਾ ਹੋਰ ਗੱਲ ਹੈ, ਇਹ ਹਾਜ਼ਰੀ ਹੈ, ਪਰ ਗੁਰੂ ਦੀ ਹਜ਼ੂਰੀ ਚਲੇ ਜਾਣਾ ਹੋਰ ਗੱਲ ਹੈ। ਹਜ਼ੂਰੀ 'ਚ ਸੁਰਤ ਜਾਏਗੀ, ਹਾਜ਼ਰੀ ਦੇ ਸਰੀਰ ਗਿਆ, ਹਜ਼ੂਰੀ ਦੇ ਤੇ ਧਿਆਨ ਜਾਵੇਗਾ। ਹਾਜ਼ਰੀ ਸਰੀਰ ਨੇ ਭਰ ਲਈ ਹੈ, ਤਨ ਨੇ ਭਰ ਲਈ ਹੈ। ਕਦੀ ਕਦਾਈ ਕੋਈ ਗੁਰੂ ਦੀ ਹਜ਼ੂਰੀ ਤੇ ਜਾਂਦਾ ਹੈ, ਸ਼ਬਦ ਨਾਲ ਸੁਰਤ ਜੁੜ ਗਈ, ਹਜ਼ੂਰੀ ਚਲਾ ਗਿਆ। ਤੇ ਸ਼ਬਦ ਨਾਲ ਸੁਰਤ ਜੁੜ ਗਈ, ਇਹ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਕਰ ਗਏ, ਇੱਥੇ ਚਾਨਣਾ ਹੋ ਜਾਏਗਾ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਸ਼ਬਦ ਹੈ, ਆਵਾਜ਼ ਹੈ। ਇਹ ਇੱਕ ਆਪਣੇ ਆਪ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਵੱਡਾ ਪ੍ਰਕਰਨ ਹੈ, ਔਰ ਇਸ ਨੂੰ ਸਮਝੇ ਬਿਨਾ ਵਾਕਈ ਧਰਮ ਦੀ ਅਸਲੀਅਤ ਨੂੰ ਸਮਝਣਾ ਵੀ ਕਠਿਨ ਹੈ, ਔਖਾ ਹੈ। ਤੋ ਖੈਰ ਮੈਂ ਲਮਕਾਵਾਂ ਨਾ, ਦੋ ਮਨ ਇੱਕ ਹੋ ਸਕਦੇ ਨੇ, ਦੋ ਤਨ ਇੱਕ ਨਹੀਂ ਹੁੰਦੇ, ਤੇ ਦੋ ਆਤਮਾਵਾਂ ਹੁੰਦੀਆਂ ਨਹੀਂ, ਆਤਮਾਵਾਂ ਸਾਰਿਆਂ ਦੀ ਇੱਕੋ ਹੀ। ਹਸਤੀ ਕੀਟੀ ਤ੍ਰਿਲੋ ਆਦੰ ਏਕ ਅਖੰਡਤ ਬਸੇ ਅਨਾ। ਅਖੰਡ ਕਿਸ ਨੂੰ ਕਹਿੰਦੇ ਨੇ? ਖੰਡ ਖੰਡ, ਟੁਕੜੇ ਟੁਕੜੇ। ਪਰਮਾਤਮਾ ਅਖੰਡ ਹੈ, ਟੁਕੜੇ ਟੁਕੜੇ ਨਹੀਂ ਹੈ। ਇੰਜ ਨਹੀਂ ਹੈ 10 ਮੀਲ ਤੱਕ ਪਰਮਾਤਮਾ ਹੈ, ਅੱਗੋਂ 5 ਮੀਲ ਨਹੀਂ ਹੈ, ਫਿਰ 100 ਮੀਲ ਤੱਕ ਅੱਗੋਂ ਹੈ, 10 ਮੀਲ ਨਹੀਂ ਹੈ। ਇਸ ਤਰ੍ਹਾਂ ਖੰਡ ਖੰਡ ਨਹੀਂ ਹੈ, ਉਹ ਵਿਆਪਕ ਹੈ, ਔਰ ਉਸ ਵਿਆਪਕ ਦੇ ਸਭ ਕੁਝ ਹੈ। ਇਹ ਸਾਰਾ ਆਕਾਰ ਉਸੇ ਨਿਰਾਕਾਰ ਦੇ ਵਿੱਚ, ਔਰ ਨਿਰਾਕਾਰ ਵਿਆਪਕ ਹੈ। ਆਤਮਾ ਸਾਰਿਆਂ ਦੀ ਇੱਕੋ ਹੈ। ਏਕ ਅਖੰਡਤ ਬਸੇ ਅਨਾਦ, ਅਖੰਡ ਰੂਪ ਹੋ ਕੇ ਪਰਮਾਤਮਾ ਸਾਰਿਆਂ ਦੇ ਵਿੱਚ ਵਸਿਆ ਹੋਇਆ ਇੱਕ ਹੈ। ਤਨ ਇੱਕ ਨਹੀਂ ਹੈ, ਮਨ ਵੀ ਇੱਕ ਨਹੀਂ ਹੈ।
ਹੁਣ ਮੈਂ ਅਰਜ਼ ਕਰਾਂ, ਪਰਮਾਤਮਾ ਤਨ ਵੀ ਨਹੀਂ ਦੇਖਦਾ, ਪਰਮਾਤਮਾ।
ਵੀਰੋ, ਕਿ ਪਹਿਲੀ ਗੱਲ ਤੇ ਇਹ ਹੈ ਕਿ ਇਸਲਾਮ ਧਰਮ ਦੇ ਵਿੱਚ ਜਿਹੜਾ ਟਾਈਟਲ ਸੀ ਜਾਂ ਅਸੀਂ ਕਥਾ ਸੁਣੀ ਹੈ ਕਿ ਰਿਸ਼ਤਿਆਂ ਦੇ ਭੈਣ ਭਰਾ ਦੇ ਅੰਦਰ ਸ਼ਾਦੀ ਹੋਈ, ਭੈਣ ਭਰਾ ਦੇ ਅੰਦਰ ਨਹੀਂ ਸ਼ਾਦੀ ਹੁੰਦੀ ਵੀਰੋ। ਭੈਣ ਭਰਾ ਦਾ ਦੇਖੋ ਜਿਹੜਾ ਬਲੱਡ ਦਾ ਰਿਲੇਸ਼ਨ ਹੈ, ਸਕੇ ਭੈਣ ਭਰਾ, ਉਹਨਾਂ ਅੰਦਰ ਸ਼ਾਦੀ ਨਹੀਂ ਹੁੰਦੀ। ਲੇਕਿਨ ਜਿਹੜੇ ਕਜ਼ਨ ਹੈ, ਜਿਸ ਤਰ੍ਹਾਂ ਕਿ ਚਾਚੀ ਦੀ ਬੇਟੀ ਹੈ, ਤਾਏ ਦੀ ਹੈ, ਖਾਲਾ ਦੀ ਹੈ, ਬੇਟੇ ਬੇਟੀਆਂ, ਇਹਨਾਂ ਦੇ ਅੰਦਰ ਸ਼ਾਦੀ ਹੋ ਜਾਂਦੀ ਹੈ ਤੇ ਇਸਲਾਮ ਨੇ, ਸਾਡੇ ਧਰਮ ਨੇ ਇਸ ਚੀਜ਼ ਦੀ ਇਜਾਜ਼ਤ ਦਿੱਤੀ ਹੈ। ਤੇ ਦੂਸਰਾ ਫਿਰ ਮੁਸਲਮਾਨ ਸ਼ਾਦੀ ਤੋਂ ਪਹਿਲੇ, ਚਾਹੇ ਉਹ ਕੋਈ ਰਿਸ਼ਤੇਦਾਰ ਹੈ ਜਾਂ ਨਹੀਂ ਹੈ, ਉਹ ਆਪਸ ਵਿੱਚ ਭੈਣ ਭਰਾ ਹੈ, ਜਦੋਂ ਉਹਨਾਂ ਦੀ ਦੀਨੀ ਭੈਣ ਭਰਾ ਹੈ। ਜਿਸ ਤਰ੍ਹਾਂ ਕਿ ਵੀਰੋ ਖਾਲਸਾ ਹੈ, ਹੁਣ ਖਾਲਸੇ ਦੇ ਅੰਦਰ ਸਾਰੇ ਖਾਲਸੇ ਨੂੰ ਬਰਾਬਰ ਕਰ ਦਿੱਤਾ ਗਿਆ, ਕੋਈ ਕਾਸਟ, ਕੋਈ ਜ਼ਾਤ ਪਾਤ ਨਹੀਂ ਹੈ। ਇਸ ਦਾ ਮਤਲਬ ਇਹ ਹੈ ਕਿ ਉਹਨਾਂ ਦੇ ਅੰਦਰ ਇੱਕ ਦੀਨੀ ਭਾਈਚਾਰਾ ਹੈ, ਦੀਨ ਦੇ ਲਿਹਾਜ਼ ਨਾਲ ਇੱਕ ਦੂਸਰੇ ਦੇ ਭੈਣ ਭਰਾ ਹੈ। ਤੇ ਅਗਰ ਉਹ ਕਿਸੇ ਨਾਲ ਸ਼ਾਦੀ ਕਰਦੇ ਆ ਤੇ ਅਸੀਂ ਇਸ ਦਾ ਮਤਲਬ ਇਹ ਤਾਂ ਨਹੀਂ ਲਵਾਂਗੇ ਕਿ ਇੱਕ ਦੂਸਰੇ ਭੈਣ ਭਰਾ ਨਾਲ ਸ਼ਾਦੀ ਕਰਦੇ ਆ। ਤੇ ਦੂਸਰਾ ਵੀਰੋ, ਜਿਹੜਾ ਮੁਹੱਬਤ ਦਾ ਤਕਾਜ਼ਾ ਹੈ, ਮੁਹੱਬਤ ਦਾ ਤਕਾਜ਼ਾ ਇਹ ਹੈ, ਬਹੁਤ ਵਾਰੀ ਗੱਲ ਕੀਤੀ Gaini Sant Singh Maskeen ਹੋਰਾਂ ਨੇ ਕਿ ਵੈਸੇ ਤੇ ਹਰ ਧਰਮ ਦੇ ਮੰਨਣੇ ਵਾਲੇ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਅਸੀਂ ਬਹੁਤ ਜ਼ਿਆਦਾ ਆਪਣੇ ਧਰਮ ਦੇ ਨਾਲ, ਆਪਣੇ ਗੁਰੂਆਂ ਦੇ ਨਾਲ, ਆਪਣੇ ਅਵਤਾਰੀ ਪੁਰਸ਼ਾਂ ਦੇ ਨਾਲ ਮੁਹੱਬਤ ਕਰਦੇ ਹਾਂ। ਤੇ ਲੇਕਿਨ ਮੁਹੱਬਤ ਸਿਰਫ ਜ਼ੁਬਾਨੀ ਕਲਾਮੀ ਹੈ, ਮੁਹੱਬਤ ਕਹਿਣ ਤੱਕ ਹੀ ਹੈ, ਅਮਲ ਦੇ ਵਿੱਚ ਉਹ ਮੁਹੱਬਤ ਨਜ਼ਰ ਨਹੀਂ ਆਉਂਦੀ। ਕਿ ਵੈਸੇ ਤੇ ਹਰ ਕੋਈ ਕਹਿੰਦਾ ਜੀ ਮੈਂ ਆਪਣੇ ਅਵਤਾਰੀ ਪੁਰਸ਼ਾਂ ਨਾਲ ਬਹੁਤ ਮੁਹੱਬਤ ਕਰਨਾ ਮੈਂ ਉਹਨਾਂ ਦੇ ਖਿਲਾਫ ਕੋਈ ਗੱਲ ਨਹੀਂ ਸੁਣ ਸਕਦਾ। ਪਰ ਜਿਹੜੇ ਅਵਤਾਰੀ ਪੁਰਸ਼ਾਂ ਨੇ, ਗੁਰੂ ਸਾਹਿਬਾਨ ਨੇ ਹੁਕਮ ਦਿੱਤੇ ਆ ਕਿ ਇਹ ਕੰਮ ਕਰੋ, ਉਹ ਕੰਮ ਨਹੀਂ ਕਰਨਾ। ਜਿਹੜੇ ਕੰਮ ਤੋਂ ਰੋਕਿਆ ਵਾ, ਉਹ ਕੰਮ ਤੋਂ ਰੁਕਣਾ ਨਹੀਂ ਹੈ। ਤੇ ਇਹ ਕਿਸ ਤਰ੍ਹਾਂ ਦੀ ਮੁਹੱਬਤ ਹੈ ਵੀਰੋ? ਇਹ ਮੁਹੱਬਤ ਨਹੀਂ ਹੈ, ਇਹ ਸਿਰਫ ਇੱਕ ਦਿਖਾਵਾ। ਜਿਸ ਤਰ੍ਹਾਂ ਕਿ ਅਗਰ ਭੈਣ ਭਰਾ ਦਾ ਰਿਸ਼ਤਾ ਵੀ ਹੈ ਤੇ ਭੈਣ ਭਰਾ ਜਾਂ ਭਰਾ ਭਰਾ ਇੱਕ ਦੂਸਰੇ ਨੂੰ ਨਹੀਂ ਮਿਲਦੇ, ਚਾਹੇ ਉਹ ਖੂਨ ਦਾ ਰਿਸ਼ਤਾ ਹੈ, ਲੇਕਿਨ ਵੀਰੋ ਉਹ ਰਿਸ਼ਤੇ 'ਚ ਅਗਰ ਅਹਿਸਾਸ ਨਹੀਂ ਹੈ, ਇੱਕ ਦੂਸਰੇ ਦਾ ਅਹਿਸਾਸ ਨਹੀਂ ਕਰਨਾ, ਮੁਹੱਬਤ ਨਹੀਂ ਹੈ, ਇੱਕ ਦੂਸਰੇ ਤੋਂ ਸੜਨਾ, ਇੱਕ ਦੂਸਰੇ ਨੂੰ ਡੰਗ ਮਾਰਨਾ, ਤੇ ਵੀਰੋ ਉਹ ਰਿਸ਼ਤਾ ਸਿਰਫ ਬਰਾਏ ਨਾਮ ਦਾ ਵਾ, ਉਹ ਰਿਸ਼ਤਾ ਨਹੀਂ ਹੈ। ਲੇਕਿਨ ਅਗਰ ਤੁਹਾਡਾ ਕਿਸੇ ਹੋਰ ਮਨੁੱਖ ਨਾਲ ਵੀ, ਤੁਹਾਡੇ ਕਿਸੇ ਦੋਸਤ ਨਾਲ, ਕਿਸੇ ਜਾਣਨੇ ਵਾਲੇ ਨਾਲ ਇੱਕ ਅੱਛਾ ਰਿਸ਼ਤਾ ਬਣ ਗਿਆ ਵਾ, ਤੁਸੀਂ ਉਹਦੀ ਤਕਲੀਫ ਦਾ ਖਿਆਲ ਰੱਖਦੇ ਜੇ, ਜਿਹੜੀ ਉਹ ਗੱਲ ਕਹਿੰਦਾ ਉਹ ਕਰਦੇ ਜੇ, ਉਹ ਕੰਮ ਨਹੀਂ ਕਰਦੇ ਜਿਹੜਾ ਉਹਨੂੰ ਬੁਰਾ ਲੱਗਦਾ ਵਾ, ਤੇ ਉਹ ਰਿਸ਼ਤਾ ਵੀ ਭੈਣ ਭਰਾ ਦੇ ਰਿਸ਼ਤੇ ਨਾਲੋਂ ਜ਼ਿਆਦਾ ਮਜ਼ਬੂਤ ਹੋ ਜਾਏ। ਇਸੇ ਤਰ੍ਹਾਂ ਵੀਰੋ, ਅਗਰ ਤੁਸੀਂ ਆਪਣੇ ਅਵਤਾਰੀ ਪੁਰਸ਼ਾਂ ਨੂੰ, ਗੁਰੂ ਸਾਹਿਬਾਨ ਨੂੰ, ਅੱਲਾ ਦੇ ਨੇਕ ਬੰਦਿਆਂ ਨੂੰ, ਵਲੀਆਂ ਨੂੰ ਮੁਹੱਬਤ ਕਰਦੇ ਜੇ, ਤੇ ਫਿਰ ਜਿਹੜੇ ਕੰਮ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਕੀਤੇ ਹੈ, ਸਾਨੂੰ ਵੀ ਉਹ ਕੰਮ ਕਰਨੇ ਚਾਹੀਦੇ, ਉਹਨਾਂ ਵਰਗੀ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ। ਤੇ ਜਿਹੜੇ ਕੰਮਾਂ ਤੋਂ ਉਹ ਰੁਕੇ ਹੈ, ਜਿਹੜੇ ਕੰਮਾਂ ਤੋਂ ਮਨਾ ਕੀਤਾ ਵਾ, ਉਹਨਾਂ ਕੰਮਾਂ ਤੋਂ ਰੁਕਣਾ ਚਾਹੀਦਾ ਵਾ, ਉਹਨਾਂ ਕੰਮਾਂ ਤੋਂ ਮਨਾ ਹੋਣਾ ਚਾਹੀਦਾ ਵਾ। ਵੀਰੋ, ਇਹ ਜੇ ਅਸਲ ਮੁਹੱਬਤ ਦਾ ਤਕਾਜ਼ਾ। ਵੈਸੇ ਤੇ ਹਰ ਧਰਮ ਦੇ ਮੰਨਣ ਵਾਲੇ ਕਹਿੰਦੇ ਆ ਕਿ ਅਸੀਂ ਆਪਣੇ ਧਰਮ ਨਾਲ ਬੜੀ ਮੁਹੱਬਤ ਕਰਨੇ ਆ, ਸਾਨੂੰ ਆਪਣੇ ਧਰਮ ਦੇ ਨਾਲ ਬੜਾ ਪਿਆਰ ਹੈ, ਪਰ ਵੀਰੋ ਗੱਲ ਇਹ ਹੈ ਕਿ ਕੋਈ ਆਪਣੇ ਧਰਮ ਤੇ ਸਹੀ ਤਰ੍ਹਾਂ ਚੱਲਦੇ ਨਹੀਂ ਹੈ। ਉਹਦੀ ਵਜ੍ਹਾ ਕੀ ਹੈ? ਇਹ ਫਿਰ ਮੁਹੱਬਤ ਨਹੀਂ ਹੈ, ਇਹ ਸਿਰਫ ਇੱਕ ਦਿਖਾਵਾ ਵਾ, ਇਹ ਸਿਰਫ ਇੱਕ ਸਾਡੀ ਸਟੇਟਮੈਂਟ ਹੈ, ਇਹ ਸਿਰਫ ਅਸੀਂ ਆਪਣਾ ਇੱਕ ਦਾਅਵਾ ਕਰ ਰਹੇ ਹਾਂ, ਉਸ ਦਾਅਵੇ ਨੂੰ ਸਾਬਤ ਨਹੀਂ ਕਰ ਰਹੇ। ਅਗਰ ਜਿਸ ਨੂੰ ਬੰਦੇ ਨੂੰ ਆਪਣੇ ਧਰਮ ਨਾਲ ਕਹਿੰਦਾ ਮੈਨੂੰ ਬੜੀ ਮੁਹੱਬਤ ਹੈ, ਤਾਂ ਆਪਣੇ ਧਰਮ ਤੇ ਚੱਲੇ, ਆਪਣੇ ਜਿਹੜਾ ਧਰਮ ਉਹਦਾ ਹੁਕਮ ਦਿੰਦਾ ਹੋਵੇ, ਜਿਹੜਾ ਧਰਮ ਕੰਮ ਕਹਿਣ ਦਾ ਉਹਨੂੰ ਕਹਿੰਦਾ ਕਿ ਕੰਮ ਕਰ, ਉਹ ਕੰਮ ਕਰੇ, ਜਿੱਥੋਂ ਮਨਾ ਕਰਦਾ ਉਹ ਮਨਾ ਹੋਵੇ। ਲੇਕਿਨ ਅਸੀਂ ਕੀ ਕਰਨੇ ਆ ਕਿ ਜਿਹੜੇ ਸਾਡੇ ਮਰਜ਼ੀ ਦੇ ਜਿਹੜੇ ਚੰਗੇ ਕੰਮ ਹੁੰਦੇ ਆ, ਜਿਹੜੇ ਸਾਨੂੰ ਫਾਇਦਾ ਦਿੰਦੇ ਆ, ਜਿਹੜੇ ਸਾਨੂੰ ਪਸੰਦ ਹੁੰਦੇ ਆ, ਉਹ ਕੰਮ ਤੇ ਅਸੀਂ ਧਰਮ ਦੇ ਲੈ ਲੈਂਦੇ ਆ, ਲੇਕਿਨ ਜਿਹੜੇ ਕੰਮਾਂ ਤੋਂ ਰੋਕਦਾ ਵਾ ਉਹ ਕੰਮਾਂ ਤੋਂ ਅਸੀਂ ਰੁਕਦੇ ਨਹੀਂ ਹੈ ਅਸੀਂ, ਬਲਕਿ ਉਹਦੇ ਵਾਸਤੇ ਦੂਸਰੇ ਜਿਹੜੇ ਧਰਮਾਂ ਦੇ ਕੰਮ ਹੈ ਉਸ ਨੂੰ ਅਪਣਾ ਲੈਂਦੇ ਹਾਂ। ਤੇ ਵੀਰੋ, ਇਹ ਅਸਲ ਧਰਮ ਦੀ ਮੁਹੱਬਤ ਨਹੀਂ ਹੈ, ਇਹ ਅਸਲ ਅਵਤਾਰੀ ਪੁਰਸ਼ਾਂ ਨਾਲ ਮੁਹੱਬਤ ਨਹੀਂ ਹੈ, ਇਹ ਅਸਲ ਆਪਣੇ ਰਿਸ਼ਤੇਦਾਰਾਂ ਨਾਲ ਮੁਹੱਬਤ ਨਹੀਂ ਹੈਗੀ ਹੈ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਇਹ ਲੱਗੀ ਵੀਡੀਓ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।